ਆਓ ਦੇਖ ਕਿੱਥੋਂ ਆ ਗਿਆ। ਦੇਖੋ।
ਤੁਸੀਂ ਕਿਆ ਵੀਡੀਓ ਬਣਾ ਰਹੇ ਹੋ?
ਇੱਕ ਮਿੰਟ ਜੀ।
ਤੁਹਾਨੂੰ ਕਿਹਨੇ ਕਹਿਤਾ ਵੀਡੀਓ ਬਣਾਉਣ
ਇੱਕ ਮਿੰਟ ਜੀ, ਪੱਤਰਕਾਰ ਆ ਮੈਂ, ਮੈਨੂੰ ਰੋਕੋ ਨਾ ਤੁਸੀਂ, ਸਮਝ ਆ ਗਈ?
ਨਾਲ ਤਾਂ ਬੰਦੇ ਜਾਨ ਲੈ ਲਿਓ, ਗੁੱਸੇ ਨਾਲ ਤਾਂ ਕੁਝ ਨਹੀਂ ਹੋਣਾ। ਉਹ ਵੀਰ ਜੀ, ਉਹ ਵੀਰੇ, ਮੇਰੀ ਗੱਲ ਸੁਣੋ, ਮੇਰੀ ਗੱਲ ਰੋਡ ਚੱਲ ਰਹੀ ਹੈ ਵੀਰੇ। ਯਾਰ, ਰੋਜ਼ ਐਕਸੀਡੈਂਟ ਹੁੰਦੇ ਨੇ। ਹੁਣ ਤਾਂ ਨਾਲੇ ਮੇਰੇ ਪੈਰ ਮੂਹਰੇ ਐਕਸੀਡੈਂਟ ਹੋਇਆ। ਇੱਕ ਮਿੰਟ ਭੈਣੇ, ਮੇਰੀ ਭੈਣੇ, ਮੇਰੀ ਗੱਲ ਸੁਣੋ। ਇੱਕ ਮਿੰਟ ਭੈਣੇ, ਸੂਏ ਤੇ ਹੁਣ ਐਕਸੀਡੈਂਟ ਹੋਇਆ, ਨਵੀਆਂ ਗੱਡੀਆਂ ਫੁੱਟੀਆਂ। ਥਾਣੇ ਵਾਲੇ ਆਪੇ ਬੁਲਾਉਣਗੇ।
ਅਸੀਂ ਉੱਥੇ ਹੀ ਬੈਠਾਂਗੇ ਸਾਰੀ ਰਾਤ, ਥਾਣੇ 'ਚ ਹੀ ਬੈਠਾਂਗੇ। ਪਰਚਾ ਹੀ ਕਰਾਉਣਾ ਹੁਣ, ਹੁਣ ਨਹੀਂ ਨਿਬੇੜਨਾ। ਚਲੋ।
ਕਾਰਨ ਉਹਦੀ ਉਹਨਾਂ ਦੀ ਗਲਤੀ ਜੀ, ਉਹਨੇ ਦਾਰੂ ਪੀਤੀ ਹੋਈ ਸੀ ਡਰਾਈਵਰ ਦੀ। ਡਰਾਈਵਰ ਚਾ ਉਹਨਾਂ ਦਾ ਭੱਜ ਗਿਆ।
ਵੀਰ ਜੀ, ਗੱਡੀ ਵਾਲੇ ਠੀਕ ਨੇ। ਉਸ ਗੱਡੀ 'ਚ 7-8 ਜਿਹੜੇ ਬੰਦੇ ਬਹਿ ਰਹੇ ਸੀਗੇ, ਉਹਨਾਂ ਦੇ ਮਾੜੀ ਮਾੜੀਆਂ ਸੱਟਾਂ ਲੱਗੇ ਨੇ, ਕਿਸੇ ਦੇ ਕਿਤੇ, ਕਿਸੇ ਦੇ ਕਿਤੇ। ਹਾਲਾਂਕਿ ਉਸ ਡਰਾਈਵਰ ਨੇ ਸ਼ਰਾਬ ਵੀ ਪੀਤੀ ਹੋਈ ਸੀਗੀ, ਪਰ ਇਸ ਗੱਡੀ ਦਾ ਬਿਲਕੁਲ ਬਹੁਤ ਜ਼ਿਆਦਾ ਨੁਕਸਾਨ ਹੈ, ਜਿਹੜਾ ਵਿਚਾਰਾ ਜਿਹੜਾ ਬਿਲਕੁਲ ਸਿੱਧਾ ਜਾ ਰਿਹਾ ਸੀ।
ਮੈਂ ਬਿਲਕੁਲ ਆਪਣੀ ਜਗ੍ਹਾ ਜਾ ਰਿਹਾ, ਸਿੱਧਾ ਜਾ ਰਿਹਾ ਸੀ। ਇੱਕ ਬਲੈਰੋ ਗੱਡੀ ਓਵਰਟੇਕ ਕਰਦੀ ਹੋਈ ਬਿਲਕੁਲ ਮੇਰੇ ਸਾਹਮਣੇ ਮਾਰੀ, ਜਿਹੜੀ ਤੁਸੀਂ ਫੁਟੇਜ ਦੇਖ ਹੀ ਸਕਦੇ ਹੋ, ਜਿਹ 'ਚ ਮੇਰੀ ਕੋਈ ਗਲਤੀ ਵੀ ਨਹੀਂ ਹੈਗੀ। ਔਰ ਬਿਲਕੁਲ ਮੈਂ ਸੋਫੀ ਹਾਂ, ਉਹ ਸਾਰੇ ਰੱਜੇ ਹੋਏ ਸੀ ਦਾਰੂ ਤੇ। ਮੈਨੂੰ ਤਾਂ ਇਹ ਹੈ ਕਿ ਮੈਨੂੰ ਮੇਰੀ ਗੱਡੀ ਦਾ ਪੂਰਾ ਖਰਚਾ ਪਾਣੀ ਚਾਹੀਦਾ। ਦੇਖੋ ਜੀ, ਇੰਸ਼ੋਰੈਂਸ ਕਲੇਮ ਹੋਊਗੀ, 4-5 ਮਹੀਨੇ ਲਾ ਜਾਣੀ, ਗੱਡੀ ਦੀ ਕਿਸ਼ਤ ਜਾਂਦੀ ਹੈ ਜੀ ਮਹੀਨੇ ਦੀ, ਤੇ ਮੈਨੂੰ ਉਹ 5-6 ਮਹੀਨੇ ਦੀ ਕਿਸ਼ਤ ਤੇ ਜੋ ਵੀ ਮੇਰਾ ਉੱਪਰ ਕੋਈ ਵੀ ਇੰਸ਼ੋਰੈਂਸ ਕਲੇਮ ਲੈਂਦਾ ਕੋਈ ਖਰਚਾ ਹੋਊਗਾ, ਉਹ ਮੈਨੂੰ ਦਿੱਤਾ ਜਾਵੇ।
ਜਾਨ ਲੈ ਲਿਓ, ਗੁੱਸੇ ਨਾਲ ਤੇ ਕੁਝ ਨਹੀਂ ਹੋਣਾ। ਉਹ ਵੀਰ ਜੀ, ਉਹ ਵੀਰੇ, ਮੇਰੀ ਗੱਲ ਸੁਣੋ, ਮੇਰੀ ਗੱਲ ਰੋਡ ਚੱਲ ਰਹੀ ਹੈ ਵੀਰੇ। ਯਾਰ, ਰੋਜ਼ ਐਕਸੀਡੈਂਟ ਹੁੰਦੇ ਨੇ। ਹੁਣ ਤਾਂ ਨਾਲੇ ਮੇਰੇ ਪੈਰ ਮੂਹਰੇ ਐਕਸੀਡੈਂਟ ਹੋਇਆ। ਇੱਕ ਮਿੰਟ ਭੈਣੇ, ਮੇਰੀ ਭੈਣੇ, ਮੇਰੀ ਗੱਲ ਸੁਣੋ। ਇੱਕ ਮਿੰਟ ਭੈਣੇ, ਸੂਏ ਤੇ ਹੁਣ ਐਕਸੀਡੈਂਟ ਹੋਇਆ, ਨਵੀਆਂ ਗੱਡੀਆਂ ਫੁੱਟੀਆਂ।
ਬਣਾਣੀ ਹੈਗੀ, ਇਹਨਾਂ ਨੂੰ ਵੀਡੀਓ ਲੈਣ ਨੂੰ ਰੋਕੋ ਪਹਿਲਾਂ। ਤੁਸੀਂ ਕਿਆ ਵੀਡੀਓ ਬਣਾ ਰਹੇ ਹੋ?
ਇੱਕ ਮਿੰਟ ਜੀ।
ਤੁਹਾਨੂੰ ਕਿਹਨੇ ਕਹਿਤਾ ਵੀਡੀਓ ਬਣਾਉਣ
ਇੱਕ ਮਿੰਟ ਜੀ, ਪੱਤਰਕਾਰ ਆ ਮੈਂ, ਮੈਨੂੰ ਰੋਕੋ ਨਾ ਤੁਸੀਂ, ਸਮਝ ਆ ਗਈ?
ਥਾਣੇ ਵਾਲੇ ਆਪੇ ਬੁਲਾਉਣਗੇ ਵੀਰੇ।
ਅਸੀਂ ਉੱਥੇ ਹੀ ਬੈਠਾਂਗੇ ਸਾਰੀ ਰਾਤ, ਥਾਣੇ 'ਚ ਹੀ ਬੈਠਾਂਗੇ। ਪਰਚਾ ਹੀ ਕਰਾਉਣਾ ਹੁਣ, ਹੁਣ ਨਹੀਂ ਨਿਬੇੜਨਾ। ਚਲੋ ਚਲੋ ਬਾਈ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਪਾਲ ਸਿੰਘ ਜੀ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ ਇਹ?
ਇਹ ਮੁੰਡਾ ਖੰਨੇ ਤੋਂ ਆ ਰਿਹਾ ਸੀ ਸਵਿਫਟ ਵਾਲਾ ਜੀ। ਇਹ ਜੰਮੂ ਵਾਲੇ ਆ ਰਹੇ ਸੀ ਇੱਧਰੋਂ ਸਮਰਾਲੇ ਤੋਂ, ਓਵਰਟੇਕ ਕਰ ਰਹੇ ਸੀ, ਉਹਨੇ ਸਵਿਫਟ ਵਾਲਾ ਮਾਰਿਆ ਚੱਕ ਕੇ ਤੇ ਨਾਲ ਸਾਡਾ ਬੁਲਟ ਵੀ ਭੰਨਤਾ। ਗਲਤੀ ਹੈਗੀ ਜੰਮੂ ਵਾਲਿਆਂ ਦੀ।
ਉਹ ਕਾਹਦੇ ਤੇ ਸੀਗੇ?
ਉਹ ਪਿਕਅਪ, ਮਹਿੰਦਰਾ ਪਿਕਅਪ 'ਚ ਸੀ। ਹਾਂਜੀ।
ਇਹ ਕਿਹੜੀ ਗੱਡੀ?
ਇਹ ਸਵਿਫਟ ਹੈ।
ਤੁਹਾਡਾ ਕਾਹਦਾ ਨੁਕਸਾਨ ਹੋਇਆ?
ਸਾਡਾ ਬੁਲਟ ਦਾ ਜੀ।
ਕਾਰਨ ਕੀ ਲੱਗਦਾ?
ਕਾਰਨ ਉਹਦੀ ਉਹਨਾਂ ਦੀ ਗਲਤੀ ਜੀ, ਉਹਨੇ ਦਾਰੂ ਪੀਤੀ ਹੋਈ ਸੀ ਡਰਾਈਵਰ ਦੀ।
ਹੁਣ ਕਿੱਥੇ ਆ ਉਹ?
ਡਰਾਈਵਰ ਚਾ ਉਹਨਾਂ ਦਾ ਭੱਜ ਗਿਆ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਅੱਛਾ, ਕੀ ਹੋਇਆ ਇਹਦਾ?
ਇਹ ਐਕਸੀਡੈਂਟ ਵੀਰ ਜੀ, ਇੱਥੇ ਨਾ ਅੱਗੇ ਵੀ ਕਈ ਐਕਸੀਡੈਂਟ ਹੋਏ ਨੇ। ਆ ਜਿਹੜਾ ਡਿਜ਼ਾਇਰ ਵਾਲਾ ਬਿਲਕੁਲ ਸਿੱਧਾ ਆ ਰਿਹਾ ਸੀ। ਹੁੰਦਾ ਕੀ ਹੈ, ਜਦੋਂ ਸਮਰਾਲੇ ਵੱਲੋਂ ਕੋਈ ਗੱਡੀ ਆਉਂਦੀ ਹੈ, ਆਹ ਟੋਏ ਦੇ ਆ ਕੇ ਗੱਡੀ ਸਲੋ ਹੋ ਜਾਂਦੀ ਹੈ। ਜਿਹੜੀ ਉਦੋਂ ਪਿਛਲੀ ਵਾਲੀ ਗੱਡੀ ਹੁੰਦੀ ਹੈ, ਉਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੀ, ਉਸ ਚੱਕਰ 'ਚ ਐਕਸੀਡੈਂਟ ਹੁੰਦਾ। ਆਹ ਜਿਹੜਾ ਟੋਇਆ, ਇਹ ਘੱਟੋ ਘੱਟ 10 ਵਾਰ ਪ੍ਰਸ਼ਾਸਨ ਭਰ ਚੁੱਕਿਆ। ਅਸੀਂ ਇਹਦੀ ਹਰ ਵਾਰ ਬੇਨਤੀ ਕੀਤੀ ਹੈ ਵੀ ਇਹਨੂੰ ਭਰਾਇਆ ਜਾਵੇ, ਇਹਦਾ ਕੋਈ ਪੱਕਾ ਹੱਲ। ਦੇਖੋ, ਟਾਈਲਾਂ ਲਾਈਆਂ ਹੋਈਆਂ ਨੇ, ਉਹ ਟਾਈਲਾਂ ਉਖੜਦੀਆਂ ਨੇ, ਨਾਲੇ ਤਾਂ ਉਹਦੇ ਬ੍ਰੇਕਾਂ ਲੱਗਦੀਆਂ ਨੇ ਗੱਡੀਆਂ ਦੀਆਂ, ਐਕਸੀਡੈਂਟ ਹੁੰਦੇ ਨੇ। ਆ ਦੇਖੋ ਹੁਣ ਕਿੰਨਾ ਵੱਡਾ ਐਕਸੀਡੈਂਟ ਹੋਏਗਾ, ਗੱਡੀ ਬਿਲਕੁਲ ਖਤਮ ਹੋ ਗਈ। ਜਦ ਕਿ ਜਦੋਂ ਵੀ ਅਸੀਂ ਕਿਹਾ, ਉਦੋਂ ਘੱਟੋ ਘੱਟ ਮਹੀਨੇ 2 ਮਹੀਨੇ ਤੋਂ ਬਾਅਦ ਇਹਨੂੰ ਭਰਿਆ ਜਾਂਦਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਪੱਕਾ ਆਹ ਇੱਟਾਂ ਕੱਢ ਕੇ ਪੱਕਾ ਲੁੱਕ ਵਾਲ ਪਾ ਕੇ ਇਹਨੂੰ ਪੂਰਾ ਪੱਕਾ ਕੀਤਾ ਜਾਵੇ, ਤਾਂ ਜੀ ਲੋਕਾਂ ਦਾ ਜਾਨ ਦਾ ਬਚਾਅ ਹੋ ਸਕੇ।
ਗੱਡੀ ਵਾਲੇ ਠੀਕ ਨੇ?
ਵੀਰ ਜੀ, ਗੱਡੀ ਵਾਲੇ ਠੀਕ ਨੇ। ਉਸ ਗੱਡੀ 'ਚ 7-8 ਜਿਹੜੇ ਬੰਦੇ ਬਹਿ ਰਹੇ ਸੀਗੇ, ਉਹਨਾਂ ਦੇ ਮਾੜੀ ਮਾੜੀਆਂ ਸੱਟਾਂ ਲੱਗੇ ਨੇ, ਕਿਸੇ ਦੇ ਕਿਤੇ, ਕਿਸੇ ਦੇ ਕਿਤੇ। ਹਾਲਾਂਕਿ ਉਸ ਡਰਾਈਵਰ ਨੇ ਸ਼ਰਾਬ ਵੀ ਪੀਤੀ ਹੋਈ ਸੀਗੀ, ਪਰ ਇਸ ਗੱਡੀ ਦਾ ਬਿਲਕੁਲ ਬਹੁਤ ਜ਼ਿਆਦਾ ਨੁਕਸਾਨ ਹੈ, ਜਿਹੜਾ ਵਿਚਾਰਾ ਜਿਹੜਾ ਬਿਲਕੁਲ ਸਿੱਧਾ ਜਾ ਰਿਹਾ ਸੀਗਾ।
ਪਹਿਲਾਂ ਵੀ ਕੋਈ ਇੱਥੇ ਦੇ ਹਾਦਸੇ ਹੋਏ ਨੇ?
ਵੀਰ ਜੀ, ਹਾਦਸੇ ਤਾਂ ਉਰੇ ਤੁਹਾਨੂੰ ਕੀ ਦਸੀਏ, ਭੱਟੀਆਂ ਦਾ ਮੁੰਡਾ ਐਕਸੀਡੈਂਟ ਹੋਇਆ, ਉਹਦੀ ਡੈਥ ਹੋਈ ਸੀਗੀ, ਬੁਲਟ ਤੇ ਸੀਗਾ।
ਪਹਿਲਾਂ ਭੱਟੀ ਦਾ ਮੁੰਡਾ ਇੱਕ ਐਕਸੀਡੈਂਟ ਨਹੀਂ ਹੋਇਆ ਬੁਲਟ ਤੇ? ਡੈਥ ਹੋਈ ਆ ਉਹਦੀ।
ਬਲਕਿ ਤੁਸੀਂ ਹੁਣ ਇੱਕ ਅਸੀਂ ਰਾਤ ਨੂੰ ਇੱਥੇ ਮੇਰਾ ਘਰ ਹੈ ਨਾਲ, ਰਾਤ ਨੂੰ ਇੰਨੀਆਂ ਬ੍ਰੇਕਾਂ ਵੱਜਦੀਆਂ ਨੇ, ਇੰਨੀਆਂ ਆਵਾਜ਼ਾਂ ਆਉਂਦੀਆਂ ਨੇ, ਤੇ ਕੋਈ ਨਾ ਕੋਈ ਰੋਜ਼ ਦੂਜੇ ਤੀਜੇ ਦਿਨ ਕੋਈ ਨਾ ਕੋਈ ਸਕੂਟਰ ਮੋਟਰਸਾਈਕਲ ਵਾਲਾ ਜਾਂ ਕੋਈ ਕੁੜੀਆਂ ਜਿਹੜੇ ਸਕੂਲ ਤੋਂ ਆਉਂਦੇ ਨੇ ਜਾਂ ਬੱਚੇ, ਉਹ ਗਿਰਦੇ ਨੇ ਜੀ ਇੱਥੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨ ਸ਼ਰਮਾ ਹੈ ਜੀ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ?
ਮੈਂ ਅੱਜ ਆਪਣੇ ਘਰੇ ਚੱਲਿਆ ਸੀ, ਮੈਂ ਚੰਡੀਗੜ੍ਹ ਕੈਬ ਦੀ ਡਿਊਟੀ ਕਰਦਾ ਤੇ ਮੇਰੀ ਡਿਪਾਰਟਮੈਂਟ 'ਚ ਵੀ ਗੱਡੀ ਲੱਗੀ ਹੋਈ ਆ। ਤੇ ਮੈਂ ਘਰੇ ਜਾਂਦੇ ਜਾਂਦੇ ਮੈਂ ਕਿਹਾ ਮੰਦਰ ਮੱਥਾ ਟੇਕ ਲਈਏ, ਉਹਦੇ ਵਾਸਤੇ ਮੈਂ ਜਾ ਰਿਹਾ ਸੀ। ਤੇ ਮੈਂ ਬਿਲਕੁਲ ਆਪਣੀ ਜਗ੍ਹਾ ਜਾ ਰਿਹਾ, ਸਿੱਧਾ ਜਾ ਰਿਹਾ ਸੀ, ਇੱਕ ਬਲੈਰੋ ਗੱਡੀ ਓਵਰਟੇਕ ਕਰਦੀ ਹੋਈ ਬਿਲਕੁਲ ਮੇਰੇ ਸਾਹਮਣੇ ਮਾਰੀ, ਜਿਹੜੀ ਤੁਸੀਂ ਫੁਟੇਜ ਦੇਖ ਹੀ ਸਕਦੇ ਹੋ, ਇਹ 'ਚ ਮੇਰੀ ਕੋਈ ਗਲਤੀ ਵੀ ਨਹੀਂ ਹੈਗੀ। ਤਾਂ ਬਿਲਕੁਲ ਮੈਂ ਸੋਫੀ ਹਾਂ, ਉਹ ਸਾਰੇ ਰੱਜੇ ਹੋਏ ਸੀ ਦਾਰੂ ਤੇ। ਮੈਨੂੰ ਤਾਂ ਇਹ ਹੈ ਕਿ ਮੈਨੂੰ ਮੇਰੀ ਗੱਡੀ ਦਾ ਪੂਰਾ ਖਰਚਾ ਪਾਣੀ ਚਾਹੀਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ ਹੁਣ?
ਦੇਖੋ ਜੀ, ਹੁਣ ਇੰਸ਼ੋਰੈਂਸ ਕਲੇਮ ਹੋਊਗੀ, 4-5 ਮਹੀਨੇ ਲਾ ਜਾਣੀ, ਗੱਡੀ ਦੀ ਕਿਸ਼ਤ ਜਾਂਦੀ ਹੈ ਜੀ ਮਹੀਨੇ ਦੀ, ਤੇ ਮੈਨੂੰ ਉਹ 5-6 ਮਹੀਨੇ ਦੀ ਕਿਸ਼ਤ ਤੇ ਜੋ ਵੀ ਮੇਰਾ ਉੱਪਰ ਕੋਈ ਵੀ ਇੰਸ਼ੋਰੈਂਸ ਕਲੇਮ ਲੈਂਦੇ ਕੋਈ ਖਰਚਾ ਹੋਊਗਾ, ਉਹ ਮੈਨੂੰ ਦਿੱਤਾ ਜਾਵੇ ਬਸ।
ਤੁਸੀਂ ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਮੈਂ ਇਕੱਲਾ ਹੀ ਸੀ ਜੀ।
ਨਾਲ ਫੈਮਿਲੀ ਦਾ ਕੋਈ?
ਨਹੀਂ, ਕੋਈ ਨਹੀਂ ਸੀ, ਮੈਂ ਇਕੱਲਾ ਆਪਣੇ ਘਰੇ ਚੱਲਿਆ ਸੀ ਖੰਨੇ, ਤੇ ਜਾਂਦੇ ਜਾਂਦੇ ਮੈਂ ਮੱਥਾ ਟੇਕਣਾ ਸੀ ਖਾਟੂ ਸ਼ਾਮ, ਮੈਂ ਉੱਥੇ ਜਾ ਰਿਹਾ ਸੀ ਤੇ ਆਉਂਦੇ ਆਉਂਦੇ ਆਏ ਰੱਜੇ ਹੋਏ ਸੀ, ਇਹਨਾਂ ਨੇ ਉੱਪਰ ਬਿਲਕੁਲ ਸਾਹਮਣੇ ਤੋਂ ਮੇਰੇ ਗੱਡੀ ਮਾਰੀ ਜੀ, ਜੇ ਤੁਸੀਂ ਦੇਖ ਸਕਦੇ ਹੋ।
ਹੂੰ ਹੂੰ ਨਹੀਂ, ਜਿਹੜੀ ਦੂਜੀ ਗੱਡੀ ਵਾਲੇ ਉਹਨਾਂ ਦੇ ਵੀ ਸ਼ਰਾਬ ਪੀਤੀ ਹੋਈ?
ਹਾਂਜੀ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਜੰਮੂ ਦੀ ਗੱਡੀ ਹੈ ਜੀ, ਤੇ ਉਹ ਬੰਦਾ ਮੌਕੇ ਤੋਂ ਭੱਜਿਆ ਹੋਇਆ ਜੀ, ਲੱਭ ਨਹੀਂ ਰਿਹਾ ਹੁਣ।
ਭੱਜ ਗਿਆ ਬੰਦਾ, ਮੌਕੇ ਤੋਂ ਭੱਜ ਗਿਆ। ਹੁਣ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਦਾ?
ਗੱਡੀ ਦਾ ਜੀ ਦੇਖ ਹੀ ਸਕਦੇ ਹੋ ਤੁਸੀਂ, ਸਾਰੀ ਖਤਮ ਹੋ ਗਿਆ ਗੱਡੀ, ਇੰਜਨ ਵੀ ਸਾਰਾ ਹੋ ਗਿਆ।
ਕਿਹੜੀ ਗੱਡੀ ਕਿਹੜੀ ਹੈ?
ਡਿਜ਼ਾਇਰ, ਸਵਿਫਟ ਡਿਜ਼ਾਇਰ ਹੈ ਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੈਂ ਹੀ ਮੰਗ ਕਰਦਾ ਮੇਰੀ ਗੱਡੀ ਠੀਕ ਕਰਾ ਕੇ ਦਿੱਤੀ ਜਾਵੇ ਜੀ ਪ੍ਰੋਪਰ।